ਆ ਗਈ, ਦੱਸੋ ਦੱਸ ਤੂੰ ਕਿਉਂ ਆਈ ਹੈ?
ਫਰੈਂਡ ਆ ਮੇਰਾ, ਕੀ ਹੋ ਗਿਆ?
ਦੱਸ ਲੈ, ਦੇ ਜਵਾਬ।
ਕੀ ਹੋ ਗਿਆ? ਵਧਾਈ ਦੇਣ ਆਈ ਆ, ਫਰੈਂਡ ਆ ਮੇਰਾ।
ਦੱਸ ਲੈ।
ਹਾਂਜੀ।
ਫਰੈਂਡ ਆ ਮੇਰਾ, ਫਰੈਂਡ ਆ ਮੇਰਾ।
ਨਹੀਂ, ਫਿਰ ਲੁਕਣ ਵਾਲੀ ਕਿਹੜੀ ਗੱਲ ਆ?
ਲੁਕੀ ਨਹੀਂ ਸਰ, ਮੈਂ ਬਾਹਰ ਬੈਠੀ ਆ।
ਨਹੀਂ, ਵੈਸੇ ਚੌਂਕੀ ਹੈ ਮੈਮ ਇਹ।
ਸਰ ਨਹੀਂ, ਅਸੀਂ ਬਾਹਰ ਬੈਠੇ ਸੀਗੇ।
ਅੱਛਾ ਅੱਛਾ, ਨਹੀਂ, ਇਹ ਕਹਿੰਦੇ ਅਸੀਂ ਮੁਲਾਜ਼ਮ ਲੈ ਬੰਦਾ ਲੈ ਕੇ ਆਏ ਫੜ ਕੇ ਤੁਹਾਡੇ, ਜਿਹੜਾ ਤੁਸੀਂ ਜਿਹਨੂੰ ਕਹਿੰਦੇ ਫਰੈਂਡ ਆ ਤੁਹਾਡਾ।
ਇਹਦਾ ਮੈਨੂੰ ਵਧਾਈ
ਸਰ, ਮੇਰਾ ਐਕਚੁਅਲੀ ਮੈਂ ਨਵੇਂ ਸਾਲ ਦੀ ਵਧਾਈ ਦੇਣ ਆਈ ਆ। ਸਰ, ਮੇਰਾ ਇੱਕ ਫਰੈਂਡ ਆ, ਮੈਂ ਨਾਰਮਲੀ ਇਹਨੂੰ ਵਧਾਈ ਦੇਣ ਆਈ ਨਵੇਂ ਸਾਲ ਦੀ, ਇਦਾਂ ਦਾ ਕੁਝ ਨਹੀਂ ਹੈ।
ਕਿਹੜੀ ਗੱਲ ਹੋ ਗਈ? ਤੁਸੀਂ ਦੱਸੋ ਭਾਜੀ, ਕਿੰਨੇ ਸਾਲ ਦੇ ਵਾਕਫ ਆਪਾਂ?
ਨਹੀਂ ਨਹੀਂ, ਮੇਰੇ ਘਰ ਆ ਰਹੀ ਹੈ। ਕੌਣ ਕਹਿੰਦਾ ਸਰ? ਹਾਏ ਸਰ।
ਭਾਜੀ, ਤੁਹਾਡੀ ਗੱਲ ਤੇ ਐਗਰੀ ਆ ਕਿ ਤੁਸੀਂ ਵਧਾਈ ਲੈ ਰਹੇ ਹੋ, ਠੀਕ ਹੈ? ਤੁਹਾਡੀ ਗੱਲ ਠੀਕ ਹੈ, ਐਗਰੀ ਲੈ ਰਹੇ ਹੋ। ਲੇਡੀ ਨੂੰ ਥੱਪੜ ਮਾਰਿਆ ਤੁਸੀਂ ਤੁਸੀਂ ਆਪਣੇ ਜੋ ਵੀ ਲੈਣਾ ਦੇਣਾ।
ਤੁਸੀਂ ਮੈਨੂੰ ਕਿੰਨੇ ਸਾਲ ਤੋਂ ਜਾਣਦੇ ਹੋ? ਮੈਂ ਤੁਸੀਂ ਮੈਨੂੰ ਕਿੰਨੇ ਸਾਲ ਤੋਂ ਜਾਣਦੇ ਹੋ?
ਉਹਨੂੰ ਛੱਡੋ ਭਾਜੀ, ਉਹ ਮੈਟਰ ਹੀ ਨਹੀਂ ਕਰਦਾ। ਮੈਟਰ ਇਹ ਕਰਦਾ ਤੁਸੀਂ ਲੇਡੀਜ਼ ਨੂੰ ਥੱਪੜ ਮਾਰਿਆ, ਯੈਸ ਔਰ ਨੋ?
ਮੈਂ ਦੱਸ- ਇਹ ਗਲਤ ਹੈ, ਬਿਲਕੁਲ ਗਲਤ ਹੈ।
ਆਓ, ਇੱਕ ਮਿੰਟ ਮੇਰੀ ਗੱਲ ਸੁਣੋ ਇੱਧਰ।
ਪੁਲਿਸ ਥਾਣੇ ਅੰਦਰ ਨਵਾਂ ਸਾਲ ਮਨਾਉਣ ਦੇ ਲਈ ਆਈ ਹੋਈ ਸੀ ਕੁੜੀ, ਪਤਾ ਲੱਗਣ ਤੇ ਲੋਕਾਂ ਨੇ ਬਾਹਰੋਂ ਘੇਰਿਆ ਥਾਣਾ, ਕੀਤਾ ਹਾਈ ਵੋਲਟੇਜ ਡਰਾਮਾ। ਤੁਹਾਨੂੰ ਦੱਸਦੇ ਕਿ ਲੁਧਿਆਣਾ ਬੱਸ ਅੱਡੇ ਚੌਂਕੀ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਇੱਕ ਮਹਿਲਾ ਨੇ ਪੁਲਿਸ ਮੁਲਾਜ਼ਮ ਤੇ ਥੱਪੜ ਮਾਰਨ ਦੇ ਇਲਜ਼ਾਮ ਲਗਾਏ ਨੇ। ਦਰਅਸਲ ਲੋਕਾਂ ਨੇ ਕਿਹਾ ਕਿ ਪੁਲਿਸ ਮੁਲਾਜ਼ਮ ਦਾਰੂ ਪੀ ਕੇ ਡਿਊਟੀ ਕਰ ਰਿਹਾ ਸੀ ਤੇ ਇਸੇ ਦੌਰਾਨ ਉਸਨੇ ਇੱਕ ਮਹਿਲਾ ਤੇ ਥੱਪੜ ਮਾਰਿਆ ਤੇ ਜਿਸ ਤੋਂ ਬਾਅਦ ਗੁੱਸੇ ਵਿੱਚ ਆ ਕੇ ਲੋਕਾਂ ਨੇ ਬੱਸ ਅੱਡੇ ਦੀ ਚੌਂਕੀ ਨੂੰ ਘੇਰ ਲਿਆ। ਤਾਂ ਜਦੋਂ ਲੋਕ ਹੰਗਾਮਾ ਕਰ ਰਹੇ ਸੀ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਇੱਕ ਕੁੜੀ ਵੀ ਪੁਲਿਸ ਥਾਣੇ ਅੰਦਰ ਬੈਠੀ ਹੋਈ ਹੈ। ਤਾਂ ਜਿਸ ਤੋਂ ਬਾਅਦ ਲੋਕਾਂ ਨੇ ਜਦੋਂ ਰੌਲਾ ਪਾਇਆ, ਹੰਗਾਮਾ ਕੀਤਾ, ਤਾਂ ਕਮਰੇ ਦੇ ਵਿੱਚ ਬੈਠੀ ਇੱਕ ਕੁੜੀ ਬਾਹਰ ਨਿਕਲੀ ਤੇ ਕਹਿਣ ਲੱਗੀ ਕਿ ਉਹ ਆਪਣੇ ਪੁਲਿਸ ਮੁਲਾਜ਼ਮ ਦੋਸਤ ਨੂੰ, ਆਪਣੇ ਫਰੈਂਡ ਨੂੰ ਨਵੇਂ ਸਾਲ ਦੀਆਂ ਵਧਾਈਆਂ ਦੇਣ ਵਾਸਤੇ ਇੱਥੇ ਆਈ ਹੋਈਆਂ। ਪਰ ਲੋਕਾਂ ਨੇ ਇਸ ਨੂੰ ਲੈ ਕੇ ਵੱਡੇ ਸਵਾਲ ਖੜੇ ਕੀਤੇ ਨੇ, ਕਿਹਾ ਕਿ ਰਾਤ ਦੇ ਸਮੇਂ ਬਿਨਾਂ ਕਿਸੇ ਮਹਿਲਾ ਪੁਲਿਸ ਦੇ ਥਾਣੇ ਦੇ ਵਿੱਚ ਕਿਵੇਂ ਇੱਕ ਕੁੜੀ ਬੈਠ ਸਕਦੀ ਹੈ?
ਇੱਕ ਮੋਨਾ ਵਿਅਕਤੀ ਸ਼ਰਾਬੀ ਹਾਲਤ ਵਿੱਚ ਆਪਸ 'ਚ ਲੜ ਰਹੇ ਸੀਗੇ, ਜਿਨ੍ਹਾਂ ਨੂੰ ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਵੀ ਤੁਸੀਂ ਅਮਨ ਕਾਨੂੰਨ ਦੀ ਸਥਿਤੀ ਨੂੰ ਖਰਾਬ ਨਾ ਕਰੋ। ਇਹ ਪੁਲਿਸ ਦੇ ਵੀ ਗਲ ਪੈ ਗਏ। ਇਹਨਾਂ ਨੂੰ ਮੈਡੀਕਲ ਕਰਾਉਣ ਵਾਸਤੇ ਅਸੀਂ ਸਿਵਲ ਹਸਪੀਟਲ ਲੈ ਕੇ ਜਾ ਰਹੇ ਹਾਂ, ਇਸ ਤੋਂ ਇਲਾਵਾ ਹੋਰ ਕੁਝ
ਨਹੀਂ। ਹੁਣ ਇੱਥੇ ਕਿੱਥੇ ਲੈ ਕੇ ਆਂਦਾ ਹੋਇਆ?
ਹੁਣ ਅਸੀਂ ਚੌਂਕੀ ਲੈ ਕੇ ਆਏ, ਐਪਲੀਕੇਸ਼ਨ ਲੈ ਕੇ ਸਿਵਲ ਹਸਪੀਟਲ।
ਲੜਾਈ ਕਿਹੜੀ ਜਗ੍ਹਾ ਤੇ ਹੋ ਰਹੀ ਸੀ ਇਹਨਾਂ ਦੀ?
ਧਿਆਨ ਸਿੰਘ ਕੰਪਲੈਕਸ।
ਅੱਛਾ, ਤੇ ਇਹ ਜਿਹੜੇ ਪਿੱਛੇ ਲੇਡੀਜ਼ ਆਈ ਹੈ, ਕੀ ਰੌਲਾ ਇਹਨਾਂ ਦਾ?
ਇਹਨਾਂ ਦੇ ਗਾਰਡੀਅਨ ਨੇ ਜੀ।
ਅੱਛਾ।
ਇਹ ਦਾਰੂ ਨਾਲ ਰੱਜੇ ਹੋਏ ਨੇ, ਆਪਸ 'ਚ ਲੜ ਰਹੇ ਸੀ, ਇੱਕ ਦੂਜੇ ਦੇ ਸੱਟ ਮਾਰ ਕੀਤੀ ਹੈ, ਕੁੱਟਮਾਰ ਕੀਤੀ ਹੈ। ਇਸ ਕਰਕੇ ਮੈਡੀਕਲ ਕਰਾਉਣ ਲਈ ਸਿਵਲ ਹਸਪੀਟਲ ਲੈ ਕੇ ਜਾ ਰਹੇ ਹਾਂ।
ਜਿਹੜੇ ਮਹਿਲਾ ਇਲਜ਼ਾਮ ਗਲਤ ਆ ਸਾਰੇ?
ਇਹ ਦੇਖੋ, ਅ- ਜਦੋਂ ਅਸੀਂ ਕੀਤਾ ਮੈਡੀਕਲ ਕਰਾਵਾਂਗੇ, ਉਹਨਾਂ ਦੇ ਗਾਰਡੀਅਨ ਸਾਡੇ ਪ੍ਰਤੀ ਕੁਝ ਨਾ ਕੁਝ ਤਾਂ ਬੋਲਣਾ ਹੀ ਹੈ।
ਸਰ, ਦੇਖਿਆ ਜਾਵੇ ਲੇਡੀਜ਼ ਨੂੰ ਅੰਦਰ ਥਾਣੇ ਦੇ ਵਿੱਚ ਤਾਂ ਨਹੀਂ ਲਿਆਂਦਾ ਗਿਆ ਸੀ ਕਿ ਬਾਹਰ ਹੀ ਸੀ ਲੇਡੀਜ਼?
ਨਹੀਂ, ਇਹ ਲੇਡੀਜ਼ ਤਾਂ ਇਹਨਾਂ ਦੇ ਮਗਰ ਆਈਆਂ ਨੇ ਜੀ, ਅਸੀਂ ਨਹੀਂ ਲੈ ਕੇ ਆਏ, ਅਸੀਂ ਤਾਂ ਬੰਦੇ ਲੈ ਕੇ ਆਏ ਆ ਦੋ, ਇੱਕ ਸਰਦਾਰ ਵਿਅਕਤੀ, ਇੱਕ ਮੋਨਾ ਵਿਅਕਤੀ ਹੈ। ਸ਼ਰਾਬੀ ਹਾਲਤ ਵਿੱਚ ਮੈਡੀਕਲ ਕਰਾਉਣ ਲਈ ਲੈ ਕੇ ਚੱਲੇ।
ਸਰ, ਇਹਨੇ ਆਰੋਪ ਲਾਏ ਆ ਵੀ ਸਾਡੇ ਨਾਲ ਲੇਡੀਜ਼ ਨਾਲ ਕੁੱਟਮਾਰ ਹੋਈ ਹੈ।
ਦੇਖੋ, ਇਹ ਤਾਂ ਹੁਣ ਉਹਨਾਂ ਨੇ ਇਸ ਕਰਕੇ ਲਾਤੇ ਤਾਂ ਸੋ that ਉਹਨੂੰ ਐਂ ਲੱਗੇ ਕਿ ਅਸੀਂ ਕਿਸੇ ਨਾਲ ਕੁਝ ਗਲਤ ਕੀਤਾ। ਅਸੀਂ ਤਾਂ ਆਪਣੇ ਨਾਕੇ ਤੇ ਡਿਊਟੀ ਦੇ ਰਹੇ ਸੀ, ਇਹ ਉੱਥੇ ਸ਼ਰਾਬੀ ਹਾਲਤ ਤੇ ਇੱਕ ਦੂਜੇ ਨਾਲ ਲੜ ਰਹੇ ਸੀ ਬਹੁਤ ਬੁਰੀ ਤਰ੍ਹਾਂ। ਅਸੀਂ ਇਹਨਾਂ ਨੂੰ ਰੋਕਿਆ, ਇਹ ਪੁਲਿਸ ਦੇ ਗਲ ਪੈ ਗਏ। ਹੁਣ ਮੈਡੀਕਲ ਕਰਾਉਣ ਲਈ ਅਸੀਂ ਸਿਵਲ ਹਸਪੀਟਲ ਲੈ ਕੇ ਚੱਲੇ।
ਠੀਕ ਹੈ। ਕਿੰਨੇ ਕਿੰਨੇ ਬੰਦੇ ਸੀ ਜਿਹੜੇ?
ਇਹ ਦੋ ਹੀ ਬੰਦੇ ਸੀਗੇ ਜੀ।
ਜਿਹੜੇ ਦਾਰੂ ਪੀ ਰਹੇ ਸੀ?
ਦੋ ਹੀ ਬੰਦੇ ਆਪਸ ਵਿੱਚ ਲੜ ਰਹੇ ਸੀ ਦਾਰੂ ਦੀ ਹਾਲਤ।
ਠੀਕ ਹੈ ਜੀ।
ਸ਼ਰਾਬੀ ਹਾਲਤ 'ਚ।
ਓਕੇ, ਠੀਕ ਹੈ। ਕਿਹੜੇ ਥਾਣੇ ਦਾ ਮਾਮਲਾ ਸਰ ਇਹ?
ਚੌ- ਡਿਵੀਜ਼ਨ ਨੰਬਰ ਪੰਜ, ਚੌਂਕੀ ਬੱਸ ਸਟੈਂਡ।
ਉਹ ਤੁਹਾਡੇ ਤੇ
ਪਹਿਲਾਂ ਕਰਾਣਾ ਹੈ। ਕਹਿੰਦਾ ਤੂੰ ਕੌਣ ਹੁੰਦੀ ਮੁਲਾਜ਼ਾ ਕਰਾਉਣ ਵਾਲੀ? ਕਹਿੰਦਾ ਮੈਂ ਉਹਦਾ ਕਰਾਉਣ ਜਾਊਂਗਾ ਮੁਲਾਜ਼ਾ।
ਚਪੇੜ ਜੀ ਤੁਹਾਡੇ?
ਆਹ ਜਿਹੜਾ ਅੰਦਰ ਹੈ ਲੈ ਕੇ ਜਿਹਨੇ ਚੈਨ ਪਾਈ ਹੋਈ ਸੋਨੇ ਦੀ।
ਪੁਲਿਸ ਮੁਲਾਜ਼ਮ ਆ?
ਹਾਂਜੀ, ਉਹਨੇ ਕਹਿੰਦਾ ਤੂੰ ਮੇਰਾ ਮੁਲਾਜ਼ਾ ਕਾਹਦਾ ਕਰਾ ਲੇਂਗੀ ਮੈਨੂੰ ਕਹਿੰਦਾ ਫੁੱਲ ਟੈਟ ਔਰ ਡਰਿੰਕ ਨਾ।
ਕਿਹੜੀ ਚੌਂਕੀ ਦਾ ਮਾਮਲਾ ਹੈ?
ਇਹ ਆਪਣੀ ਬੱਸ ਅੱਡੇ ਦੀ, ਉੱਥੇ ਹੀ ਖੜੇ ਆ ਜੀ। ਬੱਸ ਅੱਡੇ।
ਕੀ ਮੰਗ ਕੀ ਹੈ ਤੁਹਾਡੀ?
ਮੰਗ ਕੀ, ਸਾਡੇ ਜਿਵੇਂ ਉਂਗਲਾਂ ਤੋੜੀਆਂ ਨੇ ਉਵੇਂ ਆਪਦੀਆਂ ਤੜਵਾ ਲੈਣ ਤੇ ਸਾਡੀ ਮੰਗਾਂ ਪੂਰੀਆਂ ਨੇ।
ਸਸਪੈਂਡ ਕੀਤਾ ਜਾਵੇ।
ਸਸਪੈਂਡ ਕੀਤਾ ਜਾਵੇ ਤੇ ਡਰਿੰਕ ਬੈਕ ਕਰਕੇ ਥਾਣਿਆਂ 'ਚ ਨਾ ਬੈਠਾ ਜਾਵੇ। ਹਾਂ, ਆਵੇ ਕਿਵੇਂ?
ਰਵੀ ਕੁਮਾਰ ਆ।
ਅੱਛਾ, ਕੀ ਗੱਲਬਾਤ ਹੋਈ?
ਮੇਰਾ ਭਰਾ ਨਾ ਛੋਟੇ ਨਾਲ ਕਿਤੇ ਇੱਥੇ ਕੋਈ ਲੜਾਈ ਝਗੜਾ ਹੋ ਗਿਆ ਬੱਸ ਅੱਡੇ।
ਅੱਛਾ ਜੀ।
ਚਲੋ ਜੀ, ਦੋਨਾਂ ਬਰਦ ਧਰਾਂ ਨੂੰ ਉਹ ਲਿਆਏ ਇੱਥੇ।
ਹਾਂਜੀ।
ਅਸੀਂ ਆ ਗਏ ਜੀ, ਸਾਨੂੰ ਪਤਾ ਲੱਗਿਆ ਸੀਗਾ ਸਰ ਇੱਥੇ ਪਹਿਲਾਂ ਅੱਧਾ ਘੰਟਾ ਅਸੀਂ ਗੇਟ ਖੜਕਾਇਆ, ਸਾਡੇ ਇੱਕ ਉਹਦਾ ਗੇਟ ਨਹੀਂ ਖੋਲਿਆ, ਗੇਟ ਨਹੀਂ ਖੋਲਿਆ ਸਾਡੇ ਕਿਸੇ ਦੇ।
ਹੱਥ ਲੈ
ਅਸੀਂ ਹੱਥ ਜੋੜੇ, ਮਿੰਤਾ ਕੀਤੇ, ਬੜਾ ਖੜਕਾਇਆ ਗੇਟ, ਅੱਧੇ ਘੰਟੇ ਬਾਅਦ ਸਾਡੇ ਭਰਾ ਨੂੰ ਕੁੱਟ ਕੇ ਸਾਡੇ ਸਾਹਮਣੇ ਸਾਡੇ ਭਰਾ ਦੇ ਹੱਥ ਦੇ ਇਹਨਾਂ ਨੇ ਡਾਂਗ ਮਾਰੀ, ਉਹਦਾ ਹੱਥ ਖੂਨੋ ਖੂਨ ਕਰਤਾ, ਉਹਨੂੰ ਲੰਬੇ ਪਾ ਕੇ ਕੁੱਟਣ ਗਏ, ਉਹ ਗੇਟ ਦਾ ਬੰਦ ਕਰ ਲਿਆ ਇਹਨਾਂ ਨੇ ਜਾਲੀ ਵਾਲਾ। ਅਸੀਂ ਕਿਹਾ ਸਰ ਕੁੱਟਦੇ ਕਿਉਂ ਪਏ ਹੋ ਤੁਸੀਂ? ਨਜਾਇਜ਼ ਆ, ਠੀਕ ਆ, ਦੋਨਾਂ ਤਰ੍ਹਾਂ ਨੇ ਕੋਈ ਗਲਤੀ ਕੀਤੀ ਆ, ਤੁਸੀਂ ਇਹਨਾਂ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਤੁਸੀਂ ਆਪਣੀ ਕਾਰਵਾਈ ਕਰੋ। ਸਾਡੇ ਇੰਨੀ ਗੱਲ ਤੋਂ ਬਾਅਦ ਕਹਿੰਦਾ ਤੁਸੀਂ ਕੀ ਕਰ ਲਓਗੇ? ਨਿਕਲਦੇ ਸਾਰ ਮੇਰੀ ਭਰਜਾਈ ਤੇ ਚਪੇੜ ਮਾਰਤੀ ਉਹ ਬੰਦੇ ਨੇ, ਪੁਲਿਸ ਮੁਲਾਜ਼ਮ ਨੇ ਨਾਲ ਪੀਤੀ ਦਾਰੂ, ਨਾਲੇ ਮਾਰੇ ਸਾਨੂੰ ਧੱਕੇ, ਕੱਢ ਕੇ ਸਾਨੂੰ ਗੇਟ ਤੋਂ ਕਰਤਾ ਬਾਹਰ।
ਕਿਹੜਾ ਪੁਲਿਸ ਮੁਲਾਜ਼ਮ ਆ ਉਹ?
ਉਹ ਪਤਾ ਨਹੀਂ ਨਾਂ ਕੀ ਆ, ਆਹ ਸੋਨੇ ਪਾਣਾ ਮੁੰਡਾ ਮੋਨਾ ਜਿਹੜਾ ਬਹਿਸ ਰਿਹਾ ਸੀ, ਜਿਹੜਾ ਸਾਡੇ ਨਾਲ ਹੁਣ ਧੱਕਾ ਸਾਨੂੰ ਗੁੰਡਾ ਕਰਕੇ ਕਹਿੰਦਾ ਫਿਰ ਕੀ ਹੋ ਗਿਆ? ਕਹਿੰਦਾ ਮੈਂ ਕਿਹੜਾ ਤੁਹਾਨੂੰ ਛੱਡ ਦੂੰਗਾ।
ਕਹਿੰਦਾ ਤੁਹਾਡੀਆਂ ਲੱਤਾਂ ਭਾਰ ਨਹੀਂ ਚੱਲੀਆਂ।
ਕਹਿੰਦਾ ਤੁਹਾਡੇ ਲੱਤਾਂ ਭਾਰ ਨਹੀਂ ਤੁਹਾਨੂੰ ਕਹਿੰਦਾ।
ਪਰ ਇਹ ਤਾਂ ਕਹਿੰਦੇ ਕਹਿੰਦੇ ਅਸੀਂ ਮੁਲਾਜ਼ਮ, ਕਹਿੰਦੇ ਅਸੀਂ ਮੁਲਾਜ਼ਮ ਲੈ ਕੇ ਆਏ, ਕਹਿੰਦੇ ਸਿਰਫ ਸਾਡਾ, ਕਹਿੰਦੇ ਅਸੀਂ ਲੈ ਕੇ ਆਏ।
ਇਹ ਬੰਦੇ ਨੇ ਆਂਦੇ ਅਸੀਂ ਪੁੱਛਿਆ ਸਰ ਕੀ ਗੱਲ ਹੋਈ, ਕਹਿੰਦਾ ਤੁਸੀਂ ਕੌਣ ਹੋ? ਇਹਨੇ ਡਰਿੰਕ ਕੀਤੀ, ਸਾਡੇ ਵੀ ਗਲਮੇ ਫਾਲੇ। ਮੈਂ ਲੋਕ
ਅਸੀਂ ਤਾਂ ਕੋਈ ਕੁਛ ਨਹੀਂ ਕਿਹਾ, ਪਰ ਸਾਡੀ ਭਰਜਾਈ ਤੇ ਚਪੇੜ ਮਾਰਤੀ।
ਮਾਰੀ ਇਹ ਬੰਦੇ
ਅਸੀਂ ਕਿਹਾ ਵੀ ਤੂੰ ਇਹਨਾਂ ਦੀ ਚਪੇੜ ਕਿਸ ਗੱਲੋਂ ਮਾਰੀ?
ਆਹ ਮੁਲਾਜ਼ਮ ਆਹ ਮੁਲਾਜ਼ਮ ਕਹਿੰਦਾ ਤੁਸੀਂ ਜੋ ਮਰਜ਼ੀ ਕਰ ਲਓ, ਤੁਹਾਡੀਆਂ ਲੱਤਾਂ ਭਾਰ ਨਹੀਂ ਚੱਲੀਆਂ। ਮੈਂ ਸੀਪੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਸੀਪੀ ਸਾਹਿਬ ਇਹ ਪੁਲਿਸ ਵਾਲੇ ਨੇ ਕਿ ਗੁੰਡੇ ਨੇ?
ਉੱਟੋ ਸਾਨੂੰ ਡਰਾ ਰਿਹਾ।
ਆਹ ਦੱਸੋ ਪੁਲਿਸ ਵਾਲੇ ਨੇ ਕਿ ਗੁੰਡੇ ਨੇ? ਤੁਸੀਂ ਚੌਂਕੀ 'ਚ ਗੁੰਡੇ ਪਾਲੇ ਆ, ਪੁਲਿਸ ਵਾਲੇ ਨਹੀਂ ਹੈਗੇ। ਭਗਵੰਤ ਮਾਨ ਸਾਹਿਬ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ, ਲੋਨ ਇਨ ਕੰਟਰੋਲ, ਕੋਈ ਕੰਟਰੋਲ ਨਹੀਂ। ਤੁਹਾਡੇ ਡਰਿੰਕ is drink ਕਿਰਤ ਕਰਦੇ ਨੇ। ਆਹ ਮੁਲਾਜ਼ਮ ਸਾਨੂੰ ਧਮਕੀਆਂ ਦਿੰਦਾ।
ਨਹੀਂ, ਉਹ ਨਹੀਂ, ਇਹ ਮੰਨਦੇ ਹੋ ਤੁਸੀਂ? ਉਹ ਕਹਿੰਦੇ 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 ਉਹ ਲੜ ਰਹੇ ਸੀ ਸ਼ਰਾਬ ਪੀ ਕੇ।
ਸਰ ਲੜ ਰਹੇ ਸੀ, ਕਾਈਂਡਲੀ ਇਨਫੋਰਮ ਕਰੋ ਸਾਨੂੰ ਘਰੇ, ਅਸੀਂ ਆਈਏ। ਤੁਸੀਂ ਲੇਡੀਜ਼ ਦੇ ਹੱਥ ਪਾਉਂਗੇ? ਤੁਸੀਂ ਲੇਡੀਜ਼ ਦੇ ਚਪੇੜ ਮਾਰੋਗੇ?
ਲੇਡੀ- ਲੇਡੀਜ਼ ਨਾਲ ਕੋਈ
ਇਹਨੇ ਲੇਡੀਜ਼ ਦੇ ਚਪੇੜ ਮਾਰੀ।
ਹਾਂਜੀ, ਚਪੇੜ ਮਾਰੀ ਲੇਡੀਜ਼ ਦੇ।
ਆਹ ਮੁਲਾਜ਼ਮ ਨੇ ਲੇਡੀਜ਼ ਦੇ ਚਪੇੜ ਮਾਰੀ, ਕਹਿੰਦਾ ਤੁਹਾਡੀਆਂ ਲੱਤਾਂ ਭਾਰ ਨਹੀਂ ਚੱਲੀਆਂ।
ਇੱਥੇ ਕੈਮਰੇ ਲੱਗੇ ਕਢਾ ਲਓ, ਕੈਮਰੇ ਲੱਗੇ ਕਢਾ ਲਓ। ਮੇਰੀ ਮਾਂ ਦੀ ਬਾਂਹ ਫੜੀ ਰੱਖੀ ਉਹਨੇ, ਮੇਰੀ ਮਾਂ ਦੀ ਬਾਂਹ ਫੜੀ ਰੱਖੀ ਜੀ, ਕੈਮਰੇ ਕਿਤੇ ਕਢਾ ਲਓ ਲੱਗ।
ਹਾਂਜੀ ਸਰ, ਕੀ ਮਾਮਲਾ ਕੀ ਸੀ ਇਹ ਅੱਜ ਥਾਣੇ ਦੇ ਬਾਹਰ ਹੁੱਲੜਬਾਜੀ ਨੂੰ ਦੇਖਣ ਨੂੰ ਮਿਲੀ ਕਾਫੀ?
ਇਹ ਇੱਕ ਹੁਣ ਇੱਥੇ
ਦੱਸੋ ਤੂੰ ਲੋਗੋ ਕਿਉਂ ਉੱਤੇ ਕਰ ਥੱਲੇ ਕਰ।
ਆਟੋ ਚਾਲਕ ਹੈਗੇ, ਕਾਕਾ ਹੈਗਾ ਤੇ ਰਵੀ ਹੈਗਾ, ਜਿਹਨੇ ਦਾਰੂ ਪੀਤੀ ਹੋਈ ਸੀ ਰਵਿੰਦਰ ਦੀ, ਤੇ ਉਹਨਾਂ ਦੇ ਵਿੱਚ ਆਪਸ ਦੇ ਵਿੱਚ ਲੜਾਈ ਝਗੜਾ ਹੋਇਆ। ਉਹ ਚੌਂਕੀ ਆਇਆ ਸੀਗਾ ਤੇ ਹੁਣ ਉਹਨੂੰ ਦੇਖ ਰਹੇ ਆ ਜੀ ਕੀ ਕੀ ਹੈਗਾ ਮਸਲਾ, ਉਹਨੂੰ ਵੈਰੀਫਾਈ ਕਰ ਰਹੇ ਆ।
ਸਰ ਕੀ ਮਾਮਲਾ ਇਹ ਇੱਕ ਦੱਸਿਆ ਜਾ ਰਿਹਾ ਵੀ ਕੋਈ ਸ਼ਰਾਬ ਵਗੈਰਾ ਪੀਤੀ ਸੀ ਇਹਨਾਂ ਨੇ ਤੇ ਫੜ ਕੇ ਲਿਆਂਦਾ, ਕਹਿੰਦੇ ਵੀ ਇੱਕ ਲੇਡੀਜ਼ ਦੇ ਥੱਪੜ ਮਾਰਿਆ, ਕੋਈ ਏਦਾਂ ਦਾ ਮਾਮਲਾ ਹੈਗਾ?
ਉਹੀ ਹੁਣ ਵੈਰੀਫਾਈ ਕਰਦੇ ਜੀ। ਦਾਰੂ ਫਿਲਹਾਲ ਪੀਤੀ ਹੋਈ ਹੈ ਜੋ ਦੇਖਣ ਤੋਂ ਲੱਗ ਰਿਹਾ ਹੈਗਾ। ਦੋਨੋਂ ਹੀ ਇਕੱਠੇ ਦੋਸਤ ਨੇ ਜੋ ਹੁਣ ਤੱਕ ਪਤਾ ਲੱਗਿਆ ਹੈਗਾ, ਤੇ ਆਪਸ ਦੇ ਵਿੱਚ ਦਾਰੂ ਪੀ ਕੇ ਲੜ ਪਏ ਨੇ ਜੀ।
ਠੀਕ।
ਸੋ ਹੁਣ ਉਹਨੂੰ ਵੈਰੀਫਾਈ ਕਰ ਰਹੇ ਹਾਂ।
ਸਰ, ਕੋਈ ਥਾਣੇ ਦੇ ਵਿੱਚ ਕਹਿੰਦੇ ਲੇਡੀਜ਼ ਵਗੈਰਾ ਵੀ ਕੋਈ ਮਾਮਲਾ ਕੋਈ ਸ- ਕਹਿੰਦੇ ਵੀ ਫਰੈਂਡ
ਉਹ ਇਹ ਕਹਿ ਰਹੇ ਹੈ ਕਿ ਹੁਣ ਉਹ ਨਾਲ ਆਈਆਂ ਨੇ ਲੇਡੀਜ਼ ਜਿਹੜੀਆਂ ਉਹਨਾਂ ਦੇ ਹੈਗੀਆਂ ਨੇ, ਉਹਨਾਂ ਦੇ ਪੇਰੈਂਟਸ ਵਗੈਰਾ ਹੈਗੇ ਨੇ ਤੇ ਉਹ ਨਾਲ ਆਏ ਨੇ ਤੇ ਉਹ ਵੀ ਕਹਿ ਰਹੇ ਹੈਗੇ ਜੀ ਕਿ ਸਾਡੇ ਬੰਦੇ ਦੀ ਗਲਤੀ ਨਹੀਂ ਹੈ, ਉਹ ਕਹਿ ਰਹੇ ਹੈਗੇ। ਹੁਣ verify ਕਰਾਂਗੇ।
ਨਹੀਂ, ਇੱਕ ਕੁੜੀ ਅੰਦਰ ਜੀ ਕਮਰੇ ਚੋਂ ਕੱਢੀ ਇਹਨਾਂ ਨੇ ਕੋਈ।
ਇੰਪਲਾਈਜ਼ ਦੀ ਕੋਈ ਫਰੈਂਡ ਦੱਸ ਰਹੇ ਜੀ।
ਉਹ EMPLOYE ਕਹਿੰਦਾ ਮੇਰੀ ਫਰੈਂਡ ਆ ਜੀ, ਉਹਨੇ ਬਿਆਨ ਦਿੱਤੇ ਆ ਜੀ ਉਹਨਾਂ ਨੇ।
ਉਹ ਦੇਖ ਲੈਂਦੇ ਆ ਜੀ ਕੀ ਮਸਲਾ ਹੈਗਾ, ਉਹਨੂੰ ਵੈਰੀਫਾਈ
ਨਹੀਂ ਵੈਸੇ ਰੱਖ ਸਕਦੇ ਆ? ਉਹ ਬੜੇ ਇਲਜ਼- ਇਲਜ਼ਾਮ ਲਗਾ ਰਹੇ ਨੇ, ਕਹਿੰਦੇ ਵੀ ਰਾਤ ਨੂੰ ਕਹਿੰਦੇ ਰੱਖ ਨਹੀਂ ਸਕਦੇ। ਰੱਖ ਸਕਦੇ ਤਾਂ ਕੋਈ ਬਿਲਕੁਲ ਕੁੜੀ ਆ ਸਕਦੀ ਹੈ?
ਰਾਤ ਨੂੰ ਹੁਣ ਮੈਂ ਜਿਹੜੀ ਚੀਜ਼ ਹਲੇ ਮੇਰੇ ਧਿਆਨ 'ਚ ਨਹੀਂ ਹੈਗੀ, ਉਹਨੂੰ ਵੈਰੀਫਾਈ ਕਰਕੇ ਫਿਰ ਤੁਹਾਨੂੰ ਆਪਾਂ ਦੱਸ ਦਾਂਗੇ।
ਠੀਕ ਹੈ ਸਰ।